ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦਾ ਨਾਂ ਹੈ ਅਨਪੜ੍ਹ ਮਾਂ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਇਸ ਸਟੋਰੀ ਦੀ ਸ਼ੁਰੂਆਤ ਉਸ ਸਮੇਂ ਹੁੰਦੀ ਹੈ, ਇੱਕ ਮੱਧ ਵਰਗੀ ਪਰਿਵਾਰ ਹੈ। ਉਸ ਦੇ ਵਿੱਚ ਇੱਕ ਮੁੰਡੇ ਨੇ ਦਸਵੀਂ ਦੀ ਪ੍ਰੀਖਿਆ ਵਿੱਚੋਂ ਨੱਬੇ ਪਰਸੈਂਟ ਅੰਕ ਪ੍ਰਾਪਤ ਕੀਤੇ ਨੇ। ਮਾਰਕ ਸ਼ੀਟ ਦੇਖ ਪਿਤਾ ਨੇ ਖੁਸ਼ੀ ਵਿੱਚ ਆਪਣੀ ਪਤਨੀ ਨੂੰ ਕਿਹਾ ਕਿ ਮਿੱਠਾ ਬਣਾ ਕੇ ਲਿਆ, ਤੇਰੇ ਬੇਟੇ ਨੇ ਸਕੂਲ ਦੀ ਪ੍ਰੀਖਿਆ ਵਿੱਚੋਂ ਨੱਬੇ ਪਰਸੈਂਟ ਅੰਕ ਲਏ ਨੇ। ਮਾਂ ਰਸੋਈ 'ਚ ਭੱਜ ਕੇ ਆਈ ਤੇ ਖੁਸ਼ੀ ਨਾਲ ਬੋਲੀ, ਮੈਨੂੰ ਵੀ ਦਿਖਾਓ, ਮੈਂ ਵੀ ਆਪਣੇ ਬੇਟੇ ਦਾ ਨਤੀਜਾ ਦੇਖਣਾ ਚਾਹੁੰਦੀ ਹਾਂ। ਇੰਨੇ ਵਿੱਚ ਮੁੰਡੇ ਨੇ ਕਿਹਾ, ਪਾਪਾ, ਕਿੱਥੇ ਮਾਂ ਨੂੰ ਨਤੀਜਾ ਦਿਖਾ ਰਹੇ ਹੋ? ਕੀ ਉਹ ਪੜ੍ਹ ਲਿਖ ਸਕਦੀ ਹੈ? ਉਹ ਤਾਂ ਅਨਪੜ੍ਹ ਹੈ। ਇਹ ਸੁਣ ਕੇ ਮਾਂ ਹੰਝੂ ਭਰੀਆਂ ਅੱਖਾਂ ਪੂੰਝਦੀ ਰਸੋਈ ਵਿੱਚ ਚਲੀ ਗਈ। ਪਿਤਾ ਨੇ ਇਹ ਸਭ ਦੇਖਿਆ ਤੇ ਕਿਹਾ, ਹਾਂ ਪੁੱਤ, ਤੂੰ ਬਿਲਕੁਲ ਸਹੀ ਕਿਹਾ, ਤੇਰੀ ਮਾਂ ਤਾਂ ਅਨਪੜ੍ਹ ਹੈ। ਜਦੋਂ ਸਾਡਾ ਵਿਆਹ ਹੋਇਆ ਸੀ ਤਾਂ ਤੇਰੀ ਮਾਂ ਤਿੰਨ ਮਹੀਨਿਆਂ ਵਿੱਚ ਗਰਭਵਤੀ ਹੋ ਗਈ। ਮੈਂ ਸੋਚਿਆ ਵਿਆਹ ਤੋਂ ਬਾਅਦ ਅਸੀਂ ਕਿਤੇ ਨਹੀਂ ਗਏ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਨਹੀਂ। ਇਸ ਵਾਰ ਗਰਭਪਾਤ ਕਰਵਾ ਦੇ ਤੇ ਬਾਅਦ ਵਿੱਚ ਅਸੀਂ ਚਾਂਸ ਲੈ ਲਵਾਂਗੇ। ਪਰ ਤੇਰੀ ਮਾਂ ਨੇ ਜ਼ੋਰ ਦੇ ਕੇ ਕਿਹਾ, ਨਹੀਂ ਜਾਣਾ ਇੱਧਰ ਉੱਧਰ, ਇਹ ਸਭ ਕੁਝ ਬਾਅਦ ਵਿੱਚ ਵੀ ਕਰ ਸਕਦੇ ਹਾਂ। ਤੈਨੂੰ ਤੇਰੀ ਮਾਂ ਨੇ ਬਚਾ ਲਿਆ, ਉਹ ਤਾਂ ਅਨਪੜ੍ਹ ਹੈ ਨਾ। ਜਦੋਂ ਤੂੰ ਉਸਦੀ ਕੁੱਖ ਵਿੱਚ ਸੀ, ਉਸਨੂੰ ਦੁੱਧ ਬਿਲਕੁਲ ਵੀ ਪਸੰਦ ਨਹੀਂ ਸੀ। ਉਸਨੇ ਤੈਨੂੰ ਸਿਹਤਮੰਦ ਬਣਾਉਣ ਲਈ ਨੌ ਮਹੀਨਿਆਂ ਤੱਕ ਦੁੱਧ ਪੀਤਾ, ਉਸਨੂੰ ਪਸੰਦ ਵੀ ਨਹੀਂ ਸੀ। ਉਹ ਤਾਂ ਅਨਪੜ੍ਹ ਹੈ ਨਾ। ਤੂੰ ਸਵੇਰੇ ਸੱਤ ਵਜੇ ਸਕੂਲ ਜਾਣਾ ਹੁੰਦਾ, ਤੇਰੀ ਮਾਂ ਸਵੇਰੇ ਪੰਜ ਵਜੇ ਉੱਠ ਕੇ ਤੇਰਾ ਮਨਪਸੰਦ ਨਾਸ਼ਤਾ ਬਣਾਉਂਦੀ ਹੈ, ਟਿਫਨ ਪੈਕ ਕਰਕੇ ਦਿੰਦੀ ਹੈ, ਕਿਉਂਕਿ ਉਹ ਅਨਪੜ੍ਹ ਹੈ ਨਾ। ਜਦੋਂ ਰਾਤ ਨੂੰ ਪੜ੍ਹਦਿਆਂ ਤੂੰ ਸੌ ਜਾਂਦਾ ਹੈ ਤੇ ਤੇਰੀਆਂ ਨੋਟਬੁੱਕ, ਕਿਤਾਬਾਂ ਬੈਗ ਵਿੱਚ ਪਾ ਕੇ ਤੈਨੂੰ ਮੰਜੇ 'ਤੇ ਪਾ ਦਿੰਦੀ ਹੈ ਅਤੇ ਉਸ ਤੋਂ ਬਾਅਦ ਹੀ ਸੌਂਦੀ ਹੈ। ਉਹ ਰਾਤ ਨੂੰ ਵਾਰ-ਵਾਰ ਜਾਗਦੀ ਹੈ, ਤੇਰੇ 'ਤੇ ਕੰਬਲ ਦਿੰਦੀ ਹੈ, ਕਿਉਂਕਿ ਉਹ ਅਨਪੜ੍ਹ ਹੈ ਨਾ। ਬਚਪਨ ਵਿੱਚ ਤੂੰ ਜ਼ਿਆਦਾਤਰ ਬਿਮਾਰ ਹੀ ਰਹਿੰਦਾ ਸੀ, ਫਿਰ ਉਹ ਸਾਰੀ ਰਾਤ ਜਾਗਦੀ ਰਹਿੰਦੀ। ਇਸ ਦੇ ਬਾਵਜੂਦ ਵੀ ਸਵੇਰੇ ਜਲਦੀ ਉੱਠ ਕੇ ਕੰਮ ਕਰਦੀ, ਕਿਉਂਕਿ ਪੁੱਤ ਤੇਰੀ ਮਾਂ ਤਾਂ ਅਨਪੜ੍ਹ ਹੈ ਨਾ। ਉਸਦਾ ਪਿਓ ਉਹਨੂੰ ਇਹ ਸਾਰੀਆਂ ਗੱਲਾਂ ਕਹਿੰਦਾ ਹੈ। ਤੇਰੇ ਲਈ ਬ੍ਰਾਂਡਡ ਕੱਪੜੇ ਲੈਣ ਲਈ ਮੇਰੇ ਮਗਰ ਪਈ ਰਹਿੰਦੀ ਹੈ ਤੇ ਉਹ ਆਪ ਸਾਲਾਂ ਤੋਂ ਇੱਕ ਸੂਟ ਪਾਉਂਦੀ ਹੈ, ਕਿਉਂਕਿ ਉਹ ਅਨਪੜ੍ਹ ਹੈ ਨਾ। ਇਹ ਸਭ ਸੁਣ ਕੇ ਮੁੰਡਾ ਆਪਣੀ ਮਾਂ ਨੂੰ ਜੱਫੀ ਪਾ ਕੇ ਰੋਣ ਲੱਗ ਪਿਆ ਤੇ ਕਹਿੰਦਾ, ਮਾਂ, ਮੈਂ ਪੇਪਰ 'ਚੋਂ ਨੱਬੇ ਪਰਸੈਂਟ ਅੰਕ ਲਏ ਨੇ, ਪਰ ਤੁਸੀਂ ਮੇਰੀ ਜ਼ਿੰਦਗੀ ਨੂੰ ਸੌ ਪਰਸੈਂਟ ਬਣਾਉਣ ਵਾਲੇ ਪਹਿਲੇ ਅਧਿਆਪਕ ਹੋ। ਮਾਂ, ਮੈਂ ਹਜੇ ਵੀ ਅਨਪੜ੍ਹ ਹਾਂ, ਤੁਹਾਡੇ ਕੋਲ ਪੀ ਐਚ ਡੀ ਤੋਂ ਵੀ ਉੱਚੀ ਡਿਗਰੀ ਹੈ, ਕਿਉਂਕਿ ਅੱਜ ਮੈਂ ਆਪਣੀ ਮਾਂ ਦੇ ਅੰਦਰ ਛੁਪਿਆ ਡਾਕਟਰ, ਅਧਿਆਪਕ, ਵਕੀਲ, ਡਰੈਸ ਡਿਜ਼ਾਈਨਰ, ਵਧੀਆ ਕੁੱਕ ਦੇਖਿਆ ਹੈ। ਮਾਂ, ਮੈਨੂੰ ਮਾਫ਼ ਕਰੀਂ। ਪੁੱਤ, ਤੇਰੀ ਨਜ਼ਰ ਵਿੱਚ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਸਭ ਤੋਂ ਪਹਿਲਾਂ ਸਵਾਰਥੀ ਤੇ ਮਤਲਬੀ ਨੇ, ਪਰ ਤੇਰੀ ਮਾਂ ਜੋ ਹੈ ਉਹ ਕਦੇ ਵੀ ਆਪਣਾ ਸਵਾਰਥ ਨਹੀਂ ਦੇਖਦੀ, ਕਿਉਂਕਿ ਉਹ ਅਨਪੜ੍ਹ ਹੈ ਨਾ। ਕਈ ਵਾਰ ਉਹ ਆਪ ਵੀ ਖਾਣਾ ਪਕਾਉਣ ਤੇ ਸਾਨੂੰ ਪਰੋਸਣ ਤੋਂ ਬਾਅਦ ਖਾਣਾ ਖਾਣਾ ਭੁੱਲ ਜਾਂਦੀ ਹੈ। ਇਸ ਲਈ ਮੈਂ ਮਾਣ ਨਾਲ ਕਹਿੰਦਾ ਹਾਂ ਕਿ ਤੇਰੀ ਮਾਂ ਅਨਪੜ੍ਹ ਹੈ ਨਾ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਸਟੋਰੀ ਇੱਕ ਦਿਲ ਨੂੰ ਛੂਹਣ ਵਾਲੀ ਸਟੋਰੀ ਹੈ। ਇਸ ਦੇ ਵਿੱਚ ਇੱਕ ਮਾਂ ਦੀ ਤਾਰੀਫ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਉਹ ਆਪਣੇ ਬੱਚਿਆਂ ਦੇ ਲਈ ਇੰਨਾ ਕੁਝ ਕਰਦੀ ਹੈ ਤੇ ਮਾਂ ਨੂੰ ਅਨਪੜ੍ਹ ਕਿਹਾ ਗਿਆ ਹੈ। ਮਾਂ ਅਨਪੜ੍ਹ ਹੀ ਠੀਕ ਹੈ, ਕਿਉਂਕਿ ਮਾਂ ਹੈ ਜੋ ਉਸਦੇ ਜਿਹਾ ਕੋਈ ਨਹੀਂ ਬਣ ਸਕਦਾ। ਸੋ ਮੈਂ ਆਸ ਕਰਾਂਗੀ ਕਿ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰਨਾ ਨਹੀਂ ਭੁੱਲੋਗੇ। ਧੰਨਵਾਦ ਜੀ।